ਚਲੋ ਜੀ, ਸਾਡੇ ਡਾਕਟਰ ਸਾਹਿਬ ਆ ਗਏ ਆ, ਡਾਕਟਰ ਕਰਨ, ਜੋ ਕਿ ਇਹਦਾ ਬਿਲੋਂਗ ਕਰਦੇ ਹੈਗੇ ਹਰਿਆਣੇ ਨੂੰ, ਪਰ ਇਹਦੀ ਇੱਥੇ ਡਿਊਟੀ ਹੈ, ਪੰਜਾਬ 'ਚ ਰਹਿੰਦੇ ਆ ਇੱਥੇ ਹੀ ਸਾਡੇ ਪਿੰਡਾਂ ਵਾਲੇ। ਸੋ ਆਜੋ, ਥੋੜ੍ਹੀ ਬਹੁਤ ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ। ਆਜੋ। ਠੀਕ ਹੈ ਜੀ, ਹੋ ਗਿਆ ਡਨ, ਠੀਕ ਹੈ। ਲਓ ਜੀ, ਟੀਕਾ ਲੱਗ ਗਿਆ। ਹਾਂਜੀ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਇਹ ਦੱਸਿਓ, ਡੰਗਰ ਦਾ ਟੀਕਾ ਕਦ ਭਰਾਉਣਾ ਚਾਹੀਦਾ? ਜਦ ਹੀਟ ਪਰ ਹੋਵਾ ਜਦ?
ਹਾਂ, ਵੈਰੀ ਗੁੱਡ ਕੁਐਸਚਨ। ਡੰਗਰ ਦਾ ਟੀਕਾ ਜਦ ਭਰਾਉਣਾ ਚਾਹੀਦਾ, ਆਪਣੀ ਮੱਝ ਜਾਂ ਗਾਂ ਦਾ ਟੀਕਾ ਜਦ ਭਰਾਓ ਜਦ ਡੰਗਰ ਖੁੱਲ੍ਹ ਕਾ ਹੀਟ ਪਰ ਆਇਆ ਹੋ, ਮਤਲਬ ਚੰਗੀ ਤਾਰਾ ਦਿੰਦਾ ਹੋ। ਡਾਕਟਰ ਨੂੰ ਕਹੋ ਪਹਿਲਾਂ ਇਹਨੂੰ ਚੈੱਕ ਕਰੋ।
ਹਾਂ।
ਉਹਨੂੰ ਚੈੱਕ ਕਰਕੇ ਡਾਕਟਰ ਕਨਫਰਮ ਕਰੂੰਗਾ ਇਹ ਡੰਗਰ ਹੀਟ ਪਰ ਹੈ ਜਾਂ ਨਹੀਂ ਹੈ।
ਠੀਕ ਹੈ।
ਕਈ ਵਾਰ ਡੰਗਰ ਇੱਦਾਂ ਠੰਡ ਕਰਕੇ ਵੀ ਜਾਂ ਉੱਦਾਂ ਵੀ ਨਾ ਜਾਲੇ ਸੁੱਟੀ ਜਾਂਦਾ ਡੰਗਰ।
ਇੱਦਾਂ ਵੀ ਹੁੰਦਾ।
ਬੱਚੇਦਾਨੀ ਦਾ ਮੂੰਹ ਖੁੱਲ੍ਹਾ ਨਹੀਂ ਹੁੰਦਾ, ਉਹ ਹੀਟ ਪਰ ਪ੍ਰੋਪਰ ਨਹੀਂ ਹੁੰਦਾ।
ਠੀਕ ਹੈ।
ਮਤਲਬ ਕਿ ਉਹ ਪੀਰੀਅਡ ਪਰ ਸਹੀ ਨਹੀਂ ਹੁੰਦਾ, ਮਤਲਬ ਸਾਈਕਲ ਸਹੀ ਨਹੀਂ ਹੁੰਦਾ।
ਠੀਕ ਹੈ।
ਹਾਂ, ਡੰਗਰ ਉੱਦਾਂ ਵੀ ਪਾਣੀ ਸੁੱਟੀ ਜਾਂਦਾ।
ਆ ਕਈ ਵਾਰ ਹੋ ਜਾਂਦਾ।
ਆਪਾਂ ਇਹ ਸੋਚ ਲੈਂਦੇ ਵੀ ਇਹ ਡੰਗਰ ਮਤਲਬ ਪਾਣੀ ਸਿੱਟਤਾ ਤਾਂ ਬੋਲ ਪਿਆ, ਜਾਂ ਤਾਰ ਛੋੜੀ ਛਿੱਟੀ, ਥੋੜ੍ਹਾ ਜਿਹਾ ਪਾਣੀ ਜਾਂ ਰਿੰਗਣ ਲੱਗ ਗਿਆ ਡੰਗਰ, ਚਲੋ ਵੀ ਡਾਕਟਰ ਲਾਓ ਠਾ ਟੀਕਾ। ਇਹ ਕਦੇ ਨਹੀਂ ਕਰਾਉਣਾ ਚਾਹੀਦਾ।
ਠੀਕ ਹੈ।
ਡਾਕਟਰ ਨੂੰ ਪਹਿਲਾਂ ਕਹੋ ਚੈੱਕ ਕਰੋ, ਚੈੱਕ ਕਰਕੇ ਉਹਦਾ ਫਿਰ ਟੀਕਾ ਲਵਾਉਣਾ ਚਾਹੀਦਾ। ਟੀਕਾ ਲਵਾਉਣਾ ਆਪਾਂ 12 ਘੰਟੇ ਬਾਅਦ, ਹੀਟ ਦੇ 12 ਘੰਟੇ ਬਾਅਦ ਟੀਕਾ ਲਵਾਉਣਾ।
ਅੱਛਾ, 12 ਘੰਟੇ ਬਾਅਦ।
ਹਾਂ, ਫਿਰ ਇੱਕ ਟੀਕਾ ਫਿਰ 12 ਘੰਟੇ ਬਾਅਦ ਜਾਂ 24 ਘੰਟੇ ਬਾਅਦ ਲਵਾਓ ਉਹਦਾ ਟੀਕਾ।
ਠੀਕ ਹੈ, ਠੀਕ ਹੈ।
ਦੇਖ ਕੇ ਉਹਦਾ ਸਕਸੈਸਫੁਲ ਇਹ ਦੋ ਟੀਕੇ ਨਾਲ। ਮੈਂ ਤਾਂ ਆਪਣੀ ਜਿਹੜੇ ਸਾਡੇ ਉਸਤਾਦ ਹੈ, ਸਾਡੇ ਗੁਰੂ ਆ, ਜਿਹਦਾ ਸਿਖਾਇਆ ਸਾਨੂੰ 12 ਘੰਟੇ ਬਾਅਦ ਜਾਂ ਫਿਰ ਉਹ 'ਤੇ 24 ਘੰਟੇ ਬਾਅਦ ਟੀਕਾ ਰੱਖਣਾ।
ਠੀਕ ਹੈ।
ਹਾਂਜੀ, ਹਾਂਜੀ।
ਚਲੋ, ਤੇ ਇੱਕ ਹੋਰ ਪ੍ਰੋਬਲਮ ਆਉਂਦੀ, ਡੰਗਰ ਜਿੱਦਾਂ ਰਿਪੀਟ ਹੋਈ ਜਾਂਦੇ, ਨਿਕਲਦੇ ਨਹੀਂ ਹੈਗੇ, ਉਹਨਾਂ ਬਾਰੇ ਕੁਛ ਜਾਣਕਾਰੀ।
ਰਿਪੀਟਰ ਦੇ ਤਾਂ ਕਈ ਕਾਰਨ ਹੋ ਗਏ ਵੇ। ਰਿਪੀਟਰ ਦੇ ਕਈ ਕਾਰਨ ਹੈ। ਇੱਕ ਤਾਂ ਉਹਦੀ ਪ੍ਰੋਪਰ ਡਾਈਟ ਨਾ ਹੋਣਾ, ਉਹਦੀ ਡਾਈਟ 'ਚ ਪ੍ਰੋਪਰ ਆਪਣਾ ਪ੍ਰੋਟੀਨ ਨਹੀਂ ਹੋਣਾ ਡਾਈਟ ਦੇ।
ਠੀਕ ਹੈ।
ਹਾਂ, ਪ੍ਰੋਟੀਨ ਆਪਾਂ ਡੰਗਰ ਨੂੰ ਪੂਰਾ ਪ੍ਰੋਟੀਨ ਨਹੀਂ ਦੇ ਰਹੇ, ਆਪਣਾ ਮਿਲਰ ਮਿਕਸਚਰ ਨਹੀਂ ਪਾ ਰਹੇ ਪਸ਼ੂ ਨੂੰ, ਟਾਈਮ ਪਰ ਉਹਨੂੰ ਘਾਹ ਨਹੀਂ ਪਾਉਂਦੇ।
ਆ ਹੋ ਜਾਂਦਾ।
ਹਾਂ, ਕਈ ਉਹਦੀ ਡਾਈਟ, ਕੁੱਲ ਮਿਲਾ ਕੇ ਉਹਦੀ ਡਾਈਟ ਸਹੀ ਨਹੀਂ।
ਕਹਿ ਦਿੰਦੇ ਵੀ ਪਾ ਦੂੰਗੇ ਕੋਈ ਨਾ, ਥੋੜ੍ਹਾ ਟਾਈਮ ਹੋਇਆ ਘਾਹ ਪਾਉਣ ਦਾ, ਪਾ ਦੂੰਗੇ ਕੋਈ ਨਾ।
ਹਾਂ, ਅਗਰ ਜੇ ਉਹਨੂੰ ਪਾ ਰਹੇ ਆ ਤਾਂ ਕਈ ਤਾਂ ਦਰੜੇ ਪਾਈ ਜਾ ਰਹੇ, ਉਹ ਡੰਗਰ ਐਸੀਡੋਸਿਸ 'ਚ ਰਹਿੰਦਾ।
ਹਾਂ।
ਤਾਂ ਉਹਦੇ ਕਰਕੇ ਪਸ਼ੂ ਨੇ ਗੱਭਣ ਨਹੀਂ ਨਿਕਲਦਾ।
ਠੀਕ ਹੈ।
ਹਾਂ।
ਹਾਂ, ਇੱਦਾਂ ਹੋ ਜਾਂਦਾ। ਡਾਕਟਰ ਸਾਹਿਬ, ਇੱਕ ਹੋਰ ਗੱਲ ਹੈ, ਜਿੱਦਾਂ ਹੁਣ ਅੱਜ ਕੱਲ੍ਹ ਥਣਾਂ ਦੀ ਬਿਮਾਰੀ ਵੀ ਚੱਲਦੀ ਹੈ, ਉਹਦੇ ਬਾਰੇ ਵੀ ਸਮਝਾਓ ਕੁਛ।
ਇਹ ਥਨੇਲਾ ਰੋਗ ਹੈ ਨਾ, ਇਹ ਜਿਹੜੇ ਆਪਾਂ ਪਸ਼ੂ ਦੀ ਹਾਂ, ਥਨੇਲਾ ਰੋਗ ਹੈ।
ਥਨੇਲਾ ਰੋਗ। ਠੀਕ ਹੈ।
ਇਹਨੂੰ ਮਟੈਟਸ ਕਹਿ ਦਿੰਦੇ ਆਪਣਾ ਆਪਣਾ ਇੰਗਲਿਸ਼ 'ਚ।
ਮਟੈਟਸ। ਹਾਂਜੀ।
ਜਿਹੜਾ ਥਨੈਲਾ ਰੋਗ ਹੈ ਨਾ, ਜਾਂ ਪੰਜਾਬੀ 'ਚ ਕਹਿੰਦੇ ਆਪਾਂ, ਇਹ ਆਪਣਾ ਘਰਾਂ 'ਚ ਮਤਲਬ ਕਿ ਉਸ ਫਾਰਮ 'ਚ ਸਫਾਈ ਨਹੀਂ ਰੱਖਣਾ।
ਹਾਂ।
ਉਹਦੇ ਥੱਲੇ ਚਿੱਕੜੇ ਚਿੱਕੜ। ਅਗਰ ਉਹ ਥਣ ਚਿੱਕੜ ਸਾਫ਼ ਹੈ ਤਾਂ ਨਾ, ਉਹਦੇ ਜਿਹੜੇ ਪ੍ਰੋਪਰ ਉਹਦੇ ਬੀਟਾਡੀਨ ਨਾਲ ਉਹਦੇ ਥਣ ਨਹੀਂ ਸਾਫ਼ ਕਰਨੇ।
ਠੀਕ ਹੈ।
ਅੱਜ ਕੱਲ੍ਹ
ਹਾਂ, ਬੀਟਾਡੀਨ ਤਾਂ ਜ਼ਰੂਰ ਚਾਹੀਦੀ ਹੈ।
ਉਹ ਪਸ਼ੂ ਐਸੀਡੋਸਿਸ ਰਹਿੰਦਾ, ਉਹਦੇ ਕਰਕੇ ਵੀ ਮਟੈਟਸ ਰਹਿੰਦੀ।
ਠੀਕ ਹੈ।
ਹਾਂ, ਪ੍ਰੋਪਰ ਡਾਈਟ ਨਹੀਂ ਪਾਉਂਦੇ ਆਪਾਂ ਉਸ ਹਿਸਾਬ ਦੀ, ਤਾਂ ਵੀ ਡੰਗਰਾਂ ਮਟੈਟਸ ਆ ਗਿਆ ਵਾ। ਤਾਂ ਕੁੱਲ ਮਿਲਾ ਕੇ ਇਹ ਆ, ਡੰਗਰ ਦੀ ਜਿਹੜੀ ਹੈ ਨਾ, ਜਿਹੜੀ ਸਾਫ਼ ਸਫਾਈ ਹੈ, ਇਹ ਜ਼ਿਆਦਾਤਰ ਇਹ ਮਟੈਟਸ ਨੂੰ ਕਮ ਕਰਦੀ।
ਠੀਕ ਹੈ।
ਅਗਰ ਅਸੀਂ ਪਸ਼ੂ ਥੱਲਾ ਆਪਣਾ ਸਾਫ਼ ਸੁਥਰਾ ਜਾਂ ਉਹਦਾ ਵਾਤਾਵਰਨ ਸਾਫ਼ ਰੱਖੂਗੇ ਨਾ, ਹਾਂਜੀ, ਤਾਂ ਮਟੈਟਸ ਦੇ ਹੋਣਾ ਘੱਟ ਚਾਂਸ ਹੁੰਦੇ।
ਠੀਕ ਹੈ ਜੀ।
ਮਤਲਬ ਚਾਂਸ ਘੱਟ ਜਾਂਦੇ ਮਟੈਟਸ ਫਾਰਮ 'ਚ, ਅਗਰ ਅਸੀਂ ਉਹਦੀ ਚੰਗੀ ਆਪਣਾ ਸਾਫ਼ ਸਫਾਈ ਹਾਂ, ਹਾਂ,
ਜਾਂ ਸਾਫ਼ ਸਫਾਈ ਰੱਖੂਗੇ, ਫਿਰ ਆਪੇ ਡੰਗਰਾਂ ਨੇ ਵੀ ਸਾਫ਼ ਰਹਿਣਾ, ਥਣਾਂ ਵੀ ਸਾਫ਼ ਰਹਿਣੇ। ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ।
ਔਰ ਜਿਹੜੇ ਦੋ ਕਾਰਨ ਹੈ ਨਾ ਆਪਣਾ, ਇੱਕ ਮਟੈਟਸ, ਇੱਕ ਰਿਪੀਟਰ।
ਠੀਕ ਹੈ।
ਇਹ ਦੋਹੇ ਜਿਹੜੇ ਹੈ ਨਾ, ਇਹ ਫਾਰਮ ਦੇ ਫੇਲ ਹੋਣ ਦੇ ਸਭ ਤੋਂ ਬੜੇ ਕਾਰਨ ਇਹੀ ਹੈ।
ਹਾਂ, ਠੀਕ ਹੈ।
ਹਾਂ, ਅਗਰ ਇਹ ਦੋ ਬਿਮਾਰੀਆਂ ਪਰ ਕਾਬੂ ਪਾ ਲਿਆ ਵਾ, ਆਪਣਾ ਜਿਹੜਾ ਫਾਰਮ ਜਾਗਰੂਕ ਹੋਵਾ। ਹਾਂ। ਡਾਕਟਰ ਦੀ ਸਲਾਹ ਹੈ, ਡਾਕਟਰ ਦੀ ਸਲਾਹ ਲੈ ਕੇ ਚੱਲਾ, ਆਪਣੇ ਦੇਸੀ ਨੁਕਤੇ ਨਾ ਕਰਾ।
ਬਾਜੀ ਏਦਾਂ ਕਰਦੇ, ਡੰਗਰ ਰੱਖ ਤਾਂ ਲੈਂਦੇ, ਉਹਦਾ ਗੌਰ ਨਹੀਂ ਰੱਖਦੇ ਹੈਗੇ।
ਹਾਂ, ਗੌਰ ਨਹੀਂ ਕਰਦੇ। ਪੜੋਸੀ ਨੇ ਕਹਿਤਾ ਇਹ ਸਮਾਨ ਦੇ ਦੇ, ਹਾਂ। ਉਹਦੀ ਗੱਲ ਸੁਣ ਕੇ, ਜਦ ਤੱਕ ਅਸੀਂ ਡਾਕਟਰ ਦੀ ਸਲਾਹ ਨਹੀਂ ਪ੍ਰੋਪਰ ਲੈਂਦੇ, ਇੱਕ ਐਜੂਕੇਟਡ ਡਾਕਟਰ ਦੀ ਸਲਾਹ ਨਹੀਂ ਲੈਂਦੇ ਨਾ, ਜਦ ਤੱਕ ਤੁਸੀਂ ਇਹ ਆਪਣਾ ਫਾਰਮ ਸਕਸੈਸਫੁਲ ਨਹੀਂ ਕਰ ਸਕਦੇ।
ਬਾਜੇ ਡਾਕਟਰ ਹੁਣ ਭਾਜੀ ਦੱਸਦੇ ਨਹੀਂ ਹੈਗੇ ਉਹਦੇ ਬਾਰੇ।
ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਆਪਣਾ ਜਿੱਥੇ ਵੀ ਜਾਂਦੇ ਨਾ, ਦੋ ਚਾਰ ਟਾਈਮ ਆਪਣਾ ਉਹ ਫਾਰਮਰ ਸੁਣਾ ਨਾ ਸੁਣਾ, ਉਹਨੂੰ ਜ਼ਰੂਰ ਸਲਾਹ ਦਿਆ ਕਰੋ। ਹਾਂ। ਉਹ ਕੀ ਕਦੇ ਨਾ ਕਦੇ ਉਹਦੇ ਕੰਨ 'ਚ ਜ਼ਰੂਰ ਪਊਗੀ। ਹਾਂ। ਹਾਂ, ਤੁਹਾਡੀ ਦਿੱਤੀ ਵੀ ਸਲਾਹ ਕਿਸੇ ਦਾ ਆਪਣਾ ਫਾਇਦਾ ਹੋ ਜਾਵਾ। ਜਾਂ ਅੱਜ ਕੱਲ੍ਹ ਯੂਟਿਊਬ ਪਰ ਵੀ ਬਹੁਤ ਜ਼ਿਆਦਾ ਆਪਣਾ, ਹਾਂ, ਬਹੁਤ ਹੀ ਆਪਣਾ ਨਾ ਨੌਲੇਜੇਬਲ ਡਾਕਟਰ ਬੈਠੇ ਆ, ਬੜੇ ਬੜੇ ਡਾਕਟਰ ਬੈਠੇ ਆ, MBBS, BVSc, ਬਹੁਤ ਅੱਛੀ ਅੱਛੀ ਜਾਣਕਾਰੀਆਂ ਦਿੰਦੇ। Thank you.
Doctor ਸਾਹਿਬ ਚਲੇ ਗਏ, ਤੁਹਾਨੂੰ ਡਾਕਟਰ ਨੇ ਗੱਲਾਂ ਤਾਂ ਸਮਝਾ ਹੀ ਦਿੱਤੀਆਂ। ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਦਾ ਬਲੌਗ, ਦੱਸਿਓ ਕਮੈਂਟ ਕਰਕੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਵੀਡੀਓ ਦੇਖਣ ਵਾਸਤੇ ਜੀ।